ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿਸ 'ਚ ਅੱਜ ਆਪਾਂ ਰਾਤ 25 ਜੂਨ ਪੰਜਾਬ ਦੇ ਰਾਤ ਦੇ ਮੌਸਮ ਦੀ ਕਰਾਂਗੇ। ਕਿਹਨਾਂ ਭਾਗਾਂ 'ਚ ਨੂੰ ਭਾਰੀ ਮੀਂਹ ਤੋਂ ਭਾਰੀ ਤੋਂ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ, ਤਗੜੀ ਗਰਜ ਚਮਕ ਨਾਲ ਹਨੇਰੀ ਝੱਖੜ ਦੇਖਣ ਨੂੰ ਮਿਲ ਸਕਦਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣਾ ਚੈਨਲ ਤੇ ਨਵੇਂ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 25 ਜੂਨ ਦੇ 9:30 ਵਜੇ ਰਾਤ ਦੀਆਂ ਲਾਈਵ ਸੈਟ ਦੇਖ ਸਕਦੇ ਹੋ। ਪੰਜਾਬ 'ਚ ਥੋੜ੍ਹੀ ਬਹੁਤੀ ਬੱਦਲਵਾਈ ਬਣੀ ਹੋਈ ਹੈ, ਮਾੜੀ ਮੋਟੀ ਆਪਣੇ ਖਾਸ ਦੁਆਬੇ ਦੇ ਭਾਗਾਂ ਵਿੱਚ ਤੇ ਮਾਲਵੇ ਵਿੱਚ ਮਾੜੀ ਮੋਟੀ, ਜਿਸ ਨਾਲ ਕੋਈ ਖਾਸ ਮੀਂਹ ਦੀ ਅਸਰ ਨਹੀਂ, ਮਾੜੀ ਮੋਟੀ ਬੂੰਦਾਬਾਂਦੀ ਹੋ ਸਕਦੀ ਹੈ। ਬਾਕੀ ਅੱਧੀ ਰਾਤ ਤੋਂ ਬਾਅਦ ਆਪਣੇ 2-3 ਵਜੇ ਤੋਂ ਇੱਕ ਸਿਸਟਮ ਕ੍ਰੀਏਟ ਹੋਣਾ ਸ਼ੁਰੂ ਹੋਣਗੇ ਪੰਜਾਬ ਵਿੱਚ, ਜੋ ਕਿ ਆਪਣੇ ਕਾਫੀ ਜ਼ਿਲ੍ਹਿਆਂ ਨੂੰ ਕਵਰ ਕਰ ਸਕਦੇ ਨੇ। ਆਪਾਂ ਬਾਕੀ ਜ਼ਿਲ੍ਹੇ ਵਿੱਚ ਗੱਲ ਕਰ ਲਈਏ ਕਿਹਨਾਂ ਭਾਗਾਂ ਵਿੱਚ ਮੀਂਹ ਦੇ ਅਸਾਰ ਹਨ ਰਾਤ ਨੂੰ। ਇਸ ਵਕਤ ਆਪਣੇ ਬੱਦਲਵਾਈ ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਜਿਸ ਨਾਲ ਕੋਈ ਖਾਸ ਮੀਂਹ ਦੇ ਅਸਾਰ ਨਹੀਂ ਹੁੰਦਾ, ਮਾੜੀ ਮੋਟੀ ਮਾਨਸਾ, ਸੰਗਰੂਰ ਵਿੱਚ ਦੇਖਣ ਨੂੰ ਮਿਲ ਰਹੀ ਹੈ। ਬਾਕੀ ਅੱਧੀ ਰਾਤ ਤੋਂ 2-3 ਵਜੇ ਤੋਂ ਬਾਅਦ ਆਪਣੇ ਨਵੇਂ ਸਿਸਟਮ ਕ੍ਰੀਏਟ ਹੋਣੇ ਸ਼ੁਰੂ ਹੋਣਗੇ, ਜੋ ਕਿ ਪੰਜਾਬ ਦੇ ਆਪਣੀ ਇੰਨੀ ਕੁ ਬੈਲਟ ਹੋ ਗਈ ਤੇ ਆਹ ਬੈਲਟ ਹੋ ਗਈ, ਇਹਨਾਂ ਵਿੱਚ ਜ਼ਿਆਦਾ ਮੀਂਹ ਅਸਾਰ ਹਨ। ਆਪਣੇ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲੇ ਦੇ ਭਾਗ ਹੋ ਗਏ, ਤਰਨਤਾਰਨ ਹੋ ਗਿਆ, ਸ਼ਹੀਦ ਭਗਤ ਸਿੰਘ ਨਗਰ ਹੋ ਗਿਆ, ਲੁਧਿਆਣੇ ਦੇ ਭਾਗ, ਸੰਗਰੂਰ ਦੇ, ਪਟਿਆਲਾ ਦੇ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ ਹੋ ਗਿਆ। ਇਹਨਾਂ 'ਚ ਮੀਂਹ ਥੋੜ੍ਹੇ ਜ਼ਿਆਦਾ ਅਸਾਰ ਹਨ। ਇਹ ਨਹੀਂ ਕਿ ਮਾਲਵੇ ਦੇ ਭਾਗ ਖੁਸ਼ਕ ਹੀ ਰਹਿਣਗੇ, ਪਰ ਇਹਨਾਂ 'ਚ ਥੋੜ੍ਹੇ ਜਿਹੇ ਮੀਂਹ ਦੇ ਘੱਟ ਅਸਾਰ ਹਨ, ਮਤਲਬ ਮੀਡੀਅਮ ਸਾਈਜ਼ ਦੇ ਹੀ ਹਨ, ਮਤਲਬ ਮੀਂਹ ਦਰਮਿਆਨੇ ਤਾਈਂ ਰਹੂਗਾ ਸੀਮਿਤ। ਤੇ ਜਿਹੜੇ ਜ਼ਿਲ੍ਹੇ ਤੁਹਾਨੂੰ ਦੱਸੇ ਹਨ, ਆਪਣੇ ਦੁਆਬੇ ਦੇ ਹੋ ਗਏ ਤੇ ਮਾਝੇ ਦੇ ਭਾਗ ਹੋਏ, ਅੱਧੇ ਕੁ, ਅੱਧੇ ਤੋਂ ਜ਼ਿਆਦਾ ਭਾਗ, ਬਾਕੀ ਆਪਣੇ ਪੁਆਧ ਦੇ ਖੇਤਰ ਹੋ ਗਏ, ਇਹਨਾਂ ਵਿੱਚ ਮੀਂਹ ਤਗੜਾ ਤੋਂ ਤਗੜਾ ਦੇਖਣ ਨੂੰ ਮਿਲ ਸਕਦਾ। ਪੁਆਧ ਤੋਂ ਦੁਆਬੇ ਦੇ ਖੇਤਰ 'ਚ ਥੋੜ੍ਹੇ ਮੀਂਹ ਤਗੜੇ ਜ਼ਿਆਦਾ ਅਸਾਰ ਹਨ। ਬਾਕੀ ਕੱਲ੍ਹ ਨੂੰ ਆਪਾਂ ਤੁਹਾਨੂੰ ਸਵੇਰ ਨੂੰ ਵੀ ਵੀਡੀਓ ਬਣਾ ਦੇਵਾਂਗੇ। ਬਾਕੀ ਸਿਸਟਮ ਆਪਣੇ 3-4 ਵਜੇ ਤੋਂ ਰਾਤ ਨੂੰ ਕ੍ਰੀਏਟ ਹੋਣੇ ਸ਼ੁਰੂ ਹੋਣਗੇ। ਜ਼ਿਆਦਾ ਮੀਂਹ ਫਿਰ ਆਪਣੇ ਮਾਝੇ, ਦੁਆਬੇ, ਪੁਆਧ ਦੇ ਖੇਤਰਾਂ 'ਚ ਹਨ। ਮਾਲਵੇ ਦੇ ਜਿਹੜੇ ਆਪਣੇ ਥੋੜ੍ਹੇ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਮੋਗੇ, ਬਠਿੰਡੇ ਦੇ ਭਾਗ ਹੋਏ, ਇਹਨਾਂ 'ਚ ਥੋੜ੍ਹੇ ਜਿਹੇ ਮੀਂਹ ਦੇ ਘੱਟ ਅਸਾਰ ਹਨ। ਬਾਕੀ ਮੀਂਹ ਤਗੜਾ ਤਗੜਾ ਵੀ ਦੇਖਣ ਨੂੰ ਮਿਲ ਸਕਦਾ, ਤਗੜੀ ਗੱਜ ਲਿਸ਼ਕ ਹੋ ਸਕਦੀ ਹੈ ਪੰਜਾਬ ਦੇ ਕਈ ਭਾਗ ਵਿੱਚ ਅੱਧੀ ਰਾਤ ਤੋਂ ਬਾਅਦ। ਬਾਕੀ ਸਵੇਰ ਤੁਹਾਨੂੰ ਵੀਡੀਓ ਬਣਾ ਦੇਵਾਂਗੇ ਕਿ ਸਵੇਰ ਨੂੰ ਕੱਲ੍ਹ ਨੂੰ ਕਿਹਨਾਂ ਜ਼ਿਲ੍ਹਿਆਂ ਵਿੱਚ ਮੀਂਹ ਦੇ ਅਸਾਰ ਹਨ। ਬਾਕੀ ਅੱਜ ਦੀ ਵੀਡੀਓ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।